ਦਿਨ ਚੜ੍ਹਦਿਆਂ ਸਾਰ ਪੰਜਾਬ ਭਰ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲ ਲਿਆ, ਜਿਸ ਕਰਕੇ ਆਮ ਜਨਜੀਵਨ ਜਿਹੜਾ ਫਿਰ ਤੋਂ ਲੀਹ ਤੋਂ ਉਤਰਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਪੂਰੇ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਪੰਜਾਬ ਭਰ ਦੇ ਵਿੱਚ ਸੰਘਣੀ ਧੁੱਪ ਨੇ ਦਸਤਕ ਦਿੱਤੀ ਸੀ, ਜਿਸ ਕਰਕੇ ਆਮ ਜਨਜੀਵਨ ਜਿਹੜਾ ਹੈਗਾ ਪੂਰੀ ਤਰ੍ਹਾਂ ਲੀਹ ਤੇ ਆ ਚੁੱਕਿਆ ਸੀ। ਪਰ ਇਸ ਸਭ ਤੋਂ ਬਾਅਦ ਬੀਤੀ ਰਾਤ ਹੀ ਜਿਹੜਾ ਮੌਸਮ ਦੇ ਵਿੱਚ ਵੱਡਾ ਬਦਲਾਅ ਦਰਜ ਕੀਤਾ ਗਿਆ ਹੈ। ਬੀਤੀ ਰਾਤ ਹੀ ਜਿਹੜਾ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੀ ਦਸਤਕ ਹੋਈ, ਜਿਸ ਤੋਂ ਬਾਅਦ ਸਵੇਰੇ ਦਿਨ ਚੜ੍ਹਦਿਆਂ ਸਾਰ ਵੀ ਅਸਮਾਨ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਸੀ ਤੇ ਫਿਰ ਤੋਂ ਆਮ ਜਨਜੀਵਨ ਜਿਹੜਾ ਲੀਹ ਤੋਂ ਉਤਰਦਾ ਹੋਇਆ ਨਜ਼ਰ ਆਇਆ। ਹਾਲਾਂਕਿ ਬੀਤੇ ਕੱਲ ਜਿਹੜਾ ਹੈਗਾ ਮੌਸਮ ਦੇ ਵਿੱਚ ਵੱਡਾ ਬਦਲਾਅ ਆਇਆ ਸੀ, ਜਿਸ ਕਰਕੇ ਠੰਡ ਜਿਹੜੀ ਹੈ ਕਾਫੀ ਜ਼ਿਆਦਾ ਘਟ ਗਈ ਸੀ, ਕਾਫੀ ਜ਼ਿਆਦਾ ਕਟੌਤੀ ਜਿਹੜੀ ਹੈ ਠੰਡ ਦੇ ਵਿੱਚ ਦਰਜ ਕੀਤੀ ਗਈ ਸੀ। ਪਰ ਅੱਜ 30 ਜਨਵਰੀ ਵਾਲੇ ਦਿਨ ਮੌਸਮ ਜਿਹੜਾ ਇੱਕ ਵਾਰ ਫਿਰ ਤੋਂ ਬਦਲਦਾ ਹੋਇਆ ਨਜ਼ਰ ਆਉਂਦਾ। ਹਲਕੀ ਬੱਦਲਬਾਈ ਜਿਹੜੀ ਹੈ ਅਸਮਾਨ ਦੇ ਵਿੱਚ ਦੇਖਣ ਨੂੰ ਮਿਲੀ ਤੇ ਨਾਲ ਹੀ ਨਾਲ ਸੰਘਣੀ ਧੁੰਦ ਕਰਕੇ ਆਮ ਲੋਕ ਫਿਰ ਤੋਂ ਪਰੇਸ਼ਾਨ ਹੁੰਦੇ ਨਜ਼ਰ ਆਏ, ਕਿਉਂਕਿ ਸੰਘਣੀ ਧੁੰਦ ਦੇ ਵਿੱਚ ਹੱਥ ਪੈਰ ਜਿਹੜੇ ਨੇ ਪੂਰੀ ਤਰ੍ਹਾਂ ਸੁੰਨ ਹੋ ਜਾਂਦੇ ਆ। ਫਿਰ ਤੋਂ ਸੁੱਕੀ ਠੰਡ ਪੈ ਰਹੀ ਹੈ, ਸੁੱਕੀ ਠੰਡ ਕਰਕੇ ਹੱਥ ਪੈਰ ਜਿਹੜੇ ਬਿਲਕੁਲ ਹੀ ਸੁੰਨ ਹੋ ਜਾਂਦੇ ਆ, ਜਿਸ ਕਰਕੇ ਆਮ ਜਨਜੀਵਨ ਜਿਹੜਾ ਮੁੜ ਤੋਂ ਬਹਾਲ ਹੁੰਦਾ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਲੋਕ ਨੇ ਫਿਰ ਤੋਂ ਘਰਾਂ ਤੋਂ ਨਿਕਲਣ ਲੱਗੇ, ਫਿਰ ਪਰੇਸ਼ਾਨ ਹੋ ਰਹੇ। ਸਕੂਲੀ ਬੱਚੇ ਜਿਹੜੇ ਨੇ ਸਵੇਰੇ ਸਵੇਰੇ ਠੰਡ ਕਰਕੇ ਸਕੂਲ ਜਾਣ ਸਮੇਂ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਆ, ਪਰ ਉੱਥੇ ਹੀ ਆਵਾਜਾਈ ਦੇ ਉੱਤੇ ਤੇ ਸੜਕੀ ਹਾਦਸਿਆਂ ਦੇ ਉੱਤੇ ਵੀ ਕਾਫੀ ਜ਼ਿਆਦਾ ਅਸਰ ਪਿਆ, ਕਿਉਂਕਿ ਦਿਨ ਚੜ੍ਹਦਿਆਂ ਸਾਰ ਸੰਘਣੀ ਧੁੰਦ ਦੇ ਵਿੱਚ ਇੱਕ ਵੱਡਾ ਹਾਦਸਾ ਵੀ ਵਾਪਰਿਆ ਸੀ। ਟਰਾਲੇ ਦੇ ਵੱਲੋਂ ਸਕੂਲ ਵੈਨ ਨੂੰ ਟੱਕਰ ਮਾਰੀ ਗਈ ਸੀ, ਜਿੱਥੇ ਇੱਕ ਬਹੁਤ ਵੱਡਾ ਭਿਆਨਕ ਐਕਸੀਡੈਂਟ ਹੋ ਗਿਆ ਸੀ। ਤਾਂ ਐਕਸੀਡੈਂਟ ਜਿਹੜਾ ਸੰਘਣੀ ਧੁੰਦ ਕਰਕੇ ਹੋਇਆ, ਕਿਉਂਕਿ ਵਿਜ਼ਿਬਿਲਟੀ ਜਿਹੜੀ ਹੈ ਬਿਲਕੁਲ ਹੀ ਜ਼ੀਰੋ ਦੇ ਤਕਰੀਬਨ ਹੀ ਨਜ਼ਰ ਆ ਰਹੀ, ਜਿਸ ਕਰਕੇ ਜਿਹੜੇ ਨੇ ਸੜਕਾਂ ਦੇ ਉੱਤੇ ਵਹੀਕਲ ਵੀ ਨਜ਼ਰ ਨਹੀਂ ਆ ਰਹੇ। ਤਾਂ ਵੱਡਾ ਹਾਦਸਾ ਜਿਹੜਾ ਹੈਗਾ ਬਦਲਦੇ ਮੌਸਮ ਤੋਂ ਬਾਅਦ ਵਾਪਰ ਜਾਂਦਾ। ਹਾਲਾਂਕਿ ਬੀਤੇ ਕੱਲ ਪੂਰੇ ਪੰਜਾਬ ਭਰ ਦੇ ਵਿੱਚ ਸੰਘਣੀ ਧੁੱਪ ਨੇ ਜਿਹੜੀ ਹੈ ਦਸਤਕ ਦਿੱਤੀ ਹੋਈ ਸੀ, ਜਿਸ ਕਰਕੇ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਖੁਸ਼ ਸੀ। ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜਾ ਹੈਗਾ ਇੱਕ ਮੁਸਕਾਨ ਨਜ਼ਰ ਆ ਰਹੀ ਸੀ, ਕਿਉਂਕਿ ਠੰਡ ਜਿਹੜੀ ਕਾਫੀ ਜ਼ਿਆਦਾ ਘਟ ਗਈ ਸੀ। ਪਰ ਮੌਸਮ ਨੂੰ ਲੈ ਕੇ ਫਿਰ ਤੋਂ ਵੱਡੀ ਖਬਰ ਸਾਹਮਣੇ ਆਂਦੀ, ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਲਰਟ ਜਾਰੀ ਹੋ ਜਾਂਦਾ। ਠੰਡ ਨੇ ਲੋਕਾਂ ਦੇ ਕੜਲ ਕੱਢ ਕੇ ਰੱਖ ਦਿੱਤੇ ਤੇ ਰਿਕਾਰਡ ਤੋੜ ਧੁੰਦ ਜਿਹੜੀ ਹੈ ਪੂਰੇ ਪੰਜਾਬ ਭਰ ਦੇ ਵਿੱਚ 30 ਜਨਵਰੀ ਦੀ ਸਵੇਰ ਸਾਰ ਨਜ਼ਰ ਆਉਣ ਲੱਗਦੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ 1 ਫਰਵਰੀ ਤੋਂ ਲਗਾਤਾਰ ਜਿਹੜਾ ਬਰਸਾਤਾਂ ਦਾ ਦੌਰ ਸ਼ੁਰੂ ਹੋਣਾ, ਜੋ ਕਿ 4 ਫਰਵਰੀ ਤੱਕ ਲਗਾਤਾਰ ਜਾਰੀ ਰਹੇਗਾ ਤੇ ਇਹਨਾਂ ਬਰਸਾਤਾਂ ਤੋਂ ਬਾਅਦ ਧੁੰਦ ਜਿਹੜੀ ਹੈ ਪੂਰੀ ਤਰ੍ਹਾਂ ਖਤਮ ਹੋ ਜਾਏਗੀ ਤੇ ਆਮ ਜਨਜੀਵਨ ਜਿਹੜਾ ਫਿਰ ਤੋਂ ਲੀਹ ਦੇ ਉੱਤੇ ਆ ਜਾਏਗਾ। ਹਾਲਾਂਕਿ ਬੀਤੇ 3 ਤੋਂ 4 ਦਿਨ ਲਗਾਤਾਰ ਜਿਹੜੀ ਹੈ ਧੁੱਪਾਂ ਦੀ ਦਸਤਕ ਹੋਈ ਸੀ, ਜਿਸ ਕਰਕੇ ਮੌਸਮ ਜਿਹੜਾ ਇੱਕ ਚੰਗਾ ਰੂਪ ਲੈ ਲੈਂਦਾ, ਪਰ ਅੱਜ ਦਿਨ ਚੜ੍ਹਦਿਆਂ ਸਾਰ ਸੰਘਣੀ ਜਿਹੜੀ ਹੈਗੀ ਧੁੰਦ ਦੀ ਦਸਤਕ ਹੋ ਜਾਂਦੀ, ਜਿਸ ਕਰਕੇ ਆਮ ਜਨਜੀਵਨ ਜਿਹੜਾ ਫਿਰ ਤੋਂ ਪ੍ਰਭਾਵਿਤ ਹੁੰਦਾ ਨਜ਼ਰ ਆ ਰਿਹਾ। ਸੜਕੀ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ, ਸੜਕਾਂ ਦੇ ਉੱਤੇ ਲਗਾਤਾਰ ਹਾਦਸੇ ਵੀ ਜਿਹੜੇ ਨੇ ਵਾਧੇ ਹੋਏ ਨਜ਼ਰ ਆ ਰਹੇ ਤੇ ਸੰਘਣੀਆਂ ਧੁੰਦਾਂ ਕਰਕੇ ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਸੰਕੋਚ ਕਰਦੇ ਹੋਏ ਵੀ ਨਜ਼ਰ ਆ ਰਹੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਤੋਂ ਬਾਅਦ ਜਿਹੜਾ ਹੈਗਾ ਮੌਸਮ ਇੱਕਦਮ ਬਦਲ ਜਾਏਗਾ ਤੇ ਅੱਜ ਵੀ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਸੰਘਣੀ ਧੁੱਪ ਵੀ ਦੇਖਣ ਨੂੰ ਮਿਲੇ ਤੇ ਨਾਲ ਹੀ ਨਾਲ ਸੰਘਣੀਆਂ ਧੁੰਦਾਂ ਦੀ ਵੀ ਦਸਤਕ ਹੋਈ ਹੈ। ਤੁਹਾਡੇ ਇਲਾਕੇ ਦਾ ਮਿਜਾਜ਼ ਕਿਹੋ ਜਿਹਾ, ਤੁਹਾਡੇ ਇਲਾਕੇ ਦੇ ਵਿੱਚ ਧੁੱਪ ਹੈ ਜਾਂ ਫਿਰ ਧੁੰਦ ਹੈ? ਕਮੈਂਟਾਂ ਦੇ ਵਿੱਚ ਆਪਣੇ ਵਿਚਾਰਾਂ ਦੀ ਸਾਂਝ ਜ਼ਰੂਰ ਪਾਇਓ।